ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਇੱਕ ਹੋਰ ਰੈਸਪੀ ਦੇ ਨਾਲ, ਜਿਹਦੇ ਲਈ ਆਪਾਂ ਨੇ ਆਹ ਰਸ ਲੈ ਲਏ। ਇਹਨਾਂ ਨੂੰ ਆਪਾਂ ਜਾਰ ਦੇ ਵਿੱਚ ਪਾ ਲੈਂਦੇ ਹਾਂ, ਤੋੜ ਕੇ ਆਪਾਂ ਜਾਰ ਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਆਪਾਂ ਸਾਰੇ ਰਸਾਂ ਨੂੰ ਜਾਰ ਦੇ ਵਿੱਚ ਪਾ ਲਿਆ। ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਪੀਸ ਲੈਂਦੇ ਹਾਂ। ਲਓ ਜੀ, ਰਸ ਆਪਾਂ ਨੇ ਪੀਸ ਲਏ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਚਲੋ ਜੀ, ਹੁਣ ਆਪਾਂ ਨੇ ਇਹਨਾਂ ਨੂੰ ਇੱਕ ਸਾਈਡ ਤੇ ਕਰ ਦਿੰਦੇ ਹਾਂ। ਲਓ ਜੀ, ਇੱਧਰ ਆਪਾਂ ਨੇ ਲੈ ਲਏ ਉਬਲੇ ਆਲੂ, ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ। ਇਹ ਆਪਾਂ ਨੇ ਉਬਾਲ ਲਏ, 2-3 ਘੰਟੇ ਹੋ ਗਏ ਉਬਾਲਿਆਂ ਨੂੰ। ਫਿਰ ਆਪਾਂ ਨੇ ਪਲੇਟ 'ਚ ਕੱਢਤੇ ਤੇ ਚੰਗੀ ਤਰ੍ਹਾਂ ਇਹ ਠੰਡੇ ਹੋ ਗਏ ਨੇ। ਹੁਣ ਆਪਾਂ ਆਲੂਆਂ ਨੂੰ ਛਿੱਲ ਲੈਂਦੇ ਹਾਂ, ਕਿਉਂਕਿ ਜੇ ਆਲੂ ਠੰਡੇ ਹੋ ਜਾਣ ਫਿਰ ਇਹਦੀ ਪੀਠ ਬਹੁਤੀ ਉਹ ਨਹੀਂ ਹੁੰਦੀ, ਢਿੱਲੀ ਨਹੀਂ ਹੁੰਦੀ। ਜੇ ਆਪਾਂ ਤੱਤੇ ਤੱਤੇ ਨੂੰ ਛਿੱਲ ਲੈਂਦੇ ਹਾਂ ਫਿਰ ਉਹ ਪਾਣੀ ਜੇ ਛੱਡ ਜਾਂਦੇ ਨੇ। ਠੰਡੇ ਹੋ ਕੇ ਵਧੀਆ ਹੋ ਜਾਂਦੇ ਨੇ ਇਹ ਸਖਤ ਜੇ। ਚਲੋ ਜੀ, ਆਪਾਂ ਸਾਰੇ ਆਲੂ ਛਿੱਲ ਕੇ ਫਿਰ ਮਿਲਦੇ ਹਾਂ। ਲਓ ਜੀ, ਆਲੂ ਆਪਾਂ ਨੇ ਸਾਰੇ ਛਿੱਲ ਲਏ। ਹੁਣ ਆਪਾਂ ਇਹਨੂੰ ਬੋਲ ਦੇ ਵਿੱਚ, ਲਓ ਜੀ, ਆਪਾਂ ਗਲਾਸ ਨਾਲ ਇੱਦਾਂ ਆਲੂਆਂ ਨੂੰ ਦੱਬ ਲੈਂਦੇ ਹਾਂ, ਕੱਲਾ ਕੱਲਾ ਆਲੂ ਸਿੱਟ ਕੇ। ਉਹ ਅੱਜ ਮੈਨੂੰ ਥਿਆਇਆ ਨਹੀਂ ਜੀ, ਜਿਹੜਾ ਲੱਕੜ ਦਾ ਤੀ ਆਪਣੇ ਕੋਲ ਮੈਸ਼ ਕਰਨ ਵਾਲਾ, ਵਿੱਚੇ ਭਾਂਡਿਆਂ ਦੇ ਰੁਲਿਆ ਪਿਆ ਤੀ। ਮੈਂ ਕਿਹਾ ਚਲੋ ਅੱਜ ਦੇਸੀ ਤਰੀਕੇ ਨਾਲ ਆਲੂ ਆਪਾਂ ਮਿਕਸ ਕਰਦੇ ਹਾਂ। ਜ਼ਰੂਰੀ ਨਹੀਂ ਜੀ ਆਪਣੇ ਕੋਲ ਵਧੀਆ ਚੀਜ਼ਾਂ ਹੋਣਗੀਆਂ ਤਾਂ ਹੀ ਆਪਾਂ ਚੀਜ਼ ਬਣਾ ਸਕਦੇ ਹਾਂ। ਚਲੋ ਜੀ, ਆਪਾਂ ਸਾਰੇ ਆਲੂਆਂ ਨੂੰ ਮੈਸ਼ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਲੂ ਆਪਣੇ ਸਾਰੇ ਆਪਾਂ ਨੇ ਮਿਕਸ ਕਰ ਲਏ, ਚੰਗੀ ਤਰ੍ਹਾਂ ਫੁੱਟ ਗਏ ਨੇ। ਕੁਛ ਆਪਾਂ ਮਸਾਲੇ ਪਾਉਣ ਲੱਗੇ ਹੋ ਜਾਣਗੇ ਜਦ ਵਿੱਚ ਮਸਾਲੇ ਐਡ ਕਰਾਂਗੇ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਿੰਨੇ ਹਾਂ। ਲਓ ਜੀ, ਆਪਾਂ ਨਮਕ ਪਾਉਣੇ ਆ, ਲਾਲ ਮਿਰਚ ਪਾਉਣੇ ਆ, ਚਾਟ masala ਪਾ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਆਮਚੂਰ ਪਾਊਡਰ, ਨਿੰਬੂ ਵੀ ਪਾ ਸਕਦੇ ਹਾਂ। ਨਿੰਬੂ ਮੈਨੂੰ ਲੈਣ ਜਾਣ ਦੀ ਘੋਲ ਹੋ ਗਈ ਜੀ ਪਿੱਛੋਂ, ਮੈਂ ਕਿਹਾ ਚਲੋ ਆਮਚੂਰ ਪਾਊਡਰ ਪਾ ਲੈਂਦੇ ਹਾਂ। ਹੁਣ ਆਪਾਂ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਹਾਂ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ। ਲਓ ਜੀ, ਆਪਾਂ ਨੇ 2 ਹਰੀਆਂ ਮਿਰਚਾਂ ਲੈ ਲਈਆਂ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਇਹਨਾਂ ਨੂੰ ਵੀ ਆਪਾਂ ਆਲੂਆਂ ਦੇ ਵਿੱਚ ਮਿਕਸ ਕਰ ਲੈਂਦੇ ਹਾਂ। ਬਿਲਕੁਲ ਬਰੀਕ ਕੱਟਾਂਗੇ, ਬਹੁਤੀ ਨਹੀਂ ਪਾਵਾਂਗੇ ਜੀ ਮਿਰਚ ਵਿੱਚ, ਪਹਿਲਾਂ ਆਪਾਂ ਲਾਲ ਵੀ ਪਾ ਲਈ। ਲਓ ਜੀ, ਆਪਾਂ ਹਰੀ ਮਿਰਚ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਵਿੱਚ। ਲਓ ਜੀ, ਹੁਣ ਇਹਨੂੰ ਆਪਾਂ ਮਿਕਸ, ਆਪਣੀ ਹਰੀ ਮਿਰਚ ਹੋ ਗਈ, ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਲਓ ਜੀ, ਇੱਧਰ ਆਪਾਂ ਨੇ shimlamirch ਲੈ ਲਈਆਂ, ਇਹਨਾਂ ਨੂੰ ਆਪਾਂ ਇਦਾਂ ਗੋਲ ਕੱਟ ਲੈਂਦੇ ਹਾਂ। ਸਾਰੀਆਂ shimlamirch ਨੂੰ ਆਪਾਂ ਇਦਾਂ ਹੀ ਗੋਲ ਕੱਟ ਲੈਂਦੇ ਹਾਂ। ਕੱਟ ਲਈਆਂ। ਹੁਣ ਇਹਦੇ ਵਿੱਚੋਂ ਆਪਾਂ ਆਹ ਚੀਜ਼ਾਂ ਨੇ ਜਿਹੜੀਆਂ ਕੱਢ ਦਿੰਦੇ ਹਾਂ, ਇਹਦੇ ਰਿੰਗ 'ਚ ਬਣਾ ਲੈਣੇ ਨੇ। ਲਓ ਜੀ, ਇਹਨਾਂ ਨੂੰ ਆਪਾਂ ਇਦਾਂ ਬਣਾ ਲੈਂਦੇ ਹਾਂ। ਸਾਰੀਆਂ shimlamirch ਦੇ ਵਿੱਚੋਂ ਆਹ ਆਪਾਂ ਕੱਢ ਦਿੰਦੇ ਹਾਂ ਪਾਰਟ ਜਿਹੜਾ ਬੀਆਂ ਜਿਹੇ ਵਾਲਾ ਹੁੰਦਾ। ਲਓ ਜੀ, ਇੱਦਾਂ ਗੋਲ ਆਪਾਂ ਨੇ ਸਾਰੇ ਇਸ ਤਰ੍ਹਾਂ ਬਣਾ ਲੈਂਦੇ ਹਾਂ। ਪਾਣੀ ਲੈ ਲਓ ਜੀ, ਆਪਾਂ ਨੇ ਸਾਰੇ ਰਿੰਗ ਬਣਾ ਲਏ। ਹੁਣ ਇੱਧਰ ਆਪਾਂ ਨੇ ਲੈਣੇ ਨੇ 5-4 ਚਮਚੇ ਆਪਾਂ ਮੈਦੇ ਦੇ ਲੈ ਲੈਣੇ, 2 ਚਮਚੇ ਆਪਾਂ ਕੋਰਨਫਲੋਰ, ਲਓ ਜੀ, ਆਪਾਂ ਥੋੜਾ ਜਿਹਾ ਇਹਦੇ ਵਿੱਚ ਕਾਲਾ ਨਮਕ ਐਡ ਕਰ ਲੈਂਦੇ ਹਾਂ। ਹੁਣ ਆਪਾਂ ਇਹਨੂੰ ਘੋਲ ਬਣਾ ਲੈਂਦੇ ਹਾਂ, ਥੋੜਾ ਥੋੜਾ ਪਾਣੀ ਪਾ ਕੇ ਘੋਲਾਂਗੇ। ਚੰਗੀ ਤਰ੍ਹਾਂ ਆਪਾਂ ਗਾੜਾ ਜਿਹਾ ਘੋਲ ਬਣਾ ਲਵਾਂਗੇ ਇਹਦਾ। ਲਓ ਜੀ, ਆਪਾਂ ਨੇ ਇਦਾਂ ਘੋਲ ਬਣਾ ਲਿਆ। ਲਓ ਜੀ, ਆਪਾਂ ਗੈਸ ਬਾਲਦੇ ਹਾਂ। ਇਹਦੇ ਉੱਪਰ ਆਪਾਂ ਧਰ ਲੈਂਦੇ ਹਾਂ ਪੈਨ। ਇਹਦੇ ਵਿੱਚ ਆਪਾਂ ਨੇ ਸਰਸੋਂ ਦਾ ਤੇਲ ਪਾ ਲਿਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਜਿਹੜੀ ਆਪਾਂ ਨੇ ਆ ਪੀਠੀ ਤਿਆਰ ਕਰੀ ਤੀ, ਇਹਨੂੰ ਆਪਾਂ shimlamirchਾਂ ਦੇ ਵਿੱਚ ਪਾ ਲੈਂਦੇ ਹਾਂ। ਇਦਾਂ shimlamirchਾਂ ਨੂੰ ਭਰ ਲੈਂਦੇ ਹਾਂ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਹੁਤ ਟੇਸਟੀ ਬਣਦੇ ਨੇ। ਇਸੇ ਤਰ੍ਹਾਂ ਆਪਾਂ ਸਾਰੀਆਂ shimlamirchਾਂ ਨੂੰ ਭਰ ਲੈਂਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੀ shimlamirchਾਂ ਦੇ ਰਿੰਗਾਂ ਨੂੰ ਤਿਆਰ ਕਰ ਲਵਾਂਗੇ। ਇੱਧਰ ਆਪਾਂ ਨੇ ਜਿਹੜਾ ਉਹ ਬਣਾ ਕੇ ਰੱਖਿਆ ਸੀ ਰਸਾਂ ਦਾ ਚੂਰਾ, ਉਹ ਆ ਪਿਆ। ਇੱਧਰ ਆਪਾਂ ਨੇ ਜਿਹੜਾ ਆਹ ਘੋਲ ਕੇ ਰੱਖਿਆ ਸੀ ਮੈਦਾ ਤੇ ਅਰਾਰੋਟ, ਉਹ ਆ ਤੀ। ਲਓ ਜੀ, ਜਿਹੜੀ ਆਪਾਂ shimlamirch ਭਰ ਕੇ ਰੱਖੀ ਤੀ ਆਲੂਆਂ ਦੀ, ਇਹਨੂੰ ਆਪਾਂ ਇਦਾਂ ਡਿੱਪ ਕਰ ਲੈਂਦੇ ਹਾਂ ਮੈਦੇ ਦੇ ਵਿੱਚ। ਇਦਾਂ ਆਪਾਂ ਸਾਰੀਆਂ shimlamirchਾਂ ਨੂੰ ਇਹਦੇ ਵਿੱਚ ਡਿੱਪ ਕਰ ਕਰਕੇ ਆਹ ਪਾਊਡਰ ਸੁੱਕਾ ਸੁੱਕਾ ਜਿਹੜਾ ਆਪਾਂ ਉਹ ਬਣਾਇਆ ਸੀ ਰਸਾਂ ਦਾ ਪਾਊਡਰ, ਉਹਦੇ ਨਾਲ ਚੰਗੀ ਤਰ੍ਹਾਂ ਕੋਟ ਕਰ ਲੈਣੀ ਹੈ। shimlamirch ਇਦਾਂ ਕਰ ਕਰ ਰੱਖ ਲਈ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਹਾਂ। ਇਹਨੂੰ ਇੱਕ ਪਾਸਾ ਚੰਗੀ ਤਰ੍ਹਾਂ ਪੱਕ ਲੈਣ ਤੋਂ ਫਿਰ ਆਪਾਂ ਦੂਜਾ ਪਾਸਾ ਪਲਟਾਂਗੇ। ਲਓ ਜੀ, ਆਪਾਂ ਹੁਣ ਇਹਦਾ ਪਾਸਾ ਪਲਟਾ ਦਿੰਨੇ ਆ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਲਓ ਜੀ, ਸਨੈਕਸ ਆਪਣੇ ਪੱਕ ਗਏ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਤੇਲ ਤੋਂ ਬਾਹਰ।
ਕਿੰਨਾ ਸੋਹਣਾ ਕਲਰ ਆਇਆ ਦੇਖੋ, ਬਹੁਤ ਕਰੰਚੀ ਬਣ ਗਈਆਂ ਜੀ ਇਹ। ਉਹ ਲਾਉਣ ਨਾਲ, ਆਪਣੇ ਰਸ ਲਾਉਣ ਨਾਲ ਬਹੁਤ ਕਰੰਚੀ ਬਣ ਜਾਂਦੇ ਨੇ, crispy. ਲਓ ਜੀ, ਇਸੇ ਤਰ੍ਹਾਂ ਆਪਾਂ ਇਹਨਾਂ ਨੂੰ, ਲਓ ਜੀ, ਇਹ ਵੀ ਆਪਣੀਆਂ ਟਿੱਕੀਆਂ ਚੰਗੀ ਤਰ੍ਹਾਂ ਫਰਾਈ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਨੂੰ ਬਣਾ ਲੈਂਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।